ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਕਲਮਾਂ ਨੇ। ਕਲਮਾਂ ਸਮਝਦੇ ਹੋ? ਇਹ ਬਾਗ ਵਿੱਚ ਗੁਰੂ ਗੋਬਿੰਦ ਸਿੰਘ ਜੀ ਸਿੱਖੀ ਦੇ ਬਾਗ ਵਿੱਚ ਕਲਮਾਂ ਪਾਲਣ ਨੂੰ ਮੈਨੂੰ ਡਿਊਟੀ ਦਿੱਤੀ ਵੀ ਤੂੰ ਉਹਨਾਂ ਕਲਮਾਂ ਨੂੰ ਪਾਲ ਦੇ ਤੇ ਲਾ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖੀ ਦੇ ਬਾਗ ਵਿੱਚ ਲਿਆ ਕੇ। ਤੇ ਮੇਰਾ ਧਰਮ ਆ ਕਿਤੇ ਇਹਨਾਂ ਕਲਮਾਂ ਦੇ ਵਿੱਚ ਕੋਈ ਬੁਰਿਆਈ ਨਾ ਰਹਿ ਜੇ। ਨਿਤਨੇਮ ਕਰਾਉਣਾ, ਸਿਮਰਨ ਕਰਾਉਣਾ, ਫਿਰ ਸਕੂਲੇ ਭੇਜਣਾ, ਲੰਗਰ ਘਰੋਂ ਬਣਾ ਕੇ ਭੇਜਣਾ, ਲੰਗਰ ਉਹਨਾਂ ਉੱਥੇ ਹੀ ਉਹ ਛਕਣਾ। ਇੱਕ ਦਿਨ ਅੱਜ ਐਸਾ ਆਇਆ, 6.25 ਫੁੱਟ ਲੰਬੇ ਨੇ, ਪਿੱਛੇ ਢਾਲੇ ਪਾਏ ਨੇ, ਤਲਵਾਰਾਂ ਗਲ ਵਿੱਚ ਪਈਆਂ। ਹੇਵਰਡ ਦੀ ਯੂਨੀਵਰਸਿਟੀ ਦੁਨੀਆ ਤੇ ਮੰਨੀ ਆ। ਆਖੋ ਵਾਹਿਗੁਰੂ। ਕਿੱਥੋਂ ਦੀ? ਹੇਵਰਡ ਦੀ। ਉਸ ਯੂਨੀਵਰਸਿਟੀ ਚੋਂ ਪੜ੍ਹਦੇ ਨੇ। ਮੈਂ ਉਹਨਾਂ ਨੂੰ ਪੁੱਛਿਆ, ਹੁਣ ਤਾਂ ਤੁਸੀਂ ਬਹੁਤ ਵੱਡੇ ਹੋ ਗਏ ਹੋ, 25 25 30 30 ਸਾਲ ਦੇ ਹੋ ਗਏ ਹੋ, ਅੱਜ ਤੁਸੀਂ ਤਲਵਾਰਾਂ ਪਾ ਕੇ ਜਾਂਦੇ ਹੋ, ਤੁਸੀਂ ਢਾਲਾਂ ਪਾ ਕੇ ਜਾਂਦੇ ਹੋ, ਤੁਹਾਨੂੰ ਕਿਸੇ ਤੋਂ ਇਸ ਤਰ੍ਹਾਂ ਦੀ ਮਹਿਸੂਸ ਨਹੀਂ ਹੁੰਦੀ? ਕਹਿੰਦਾ ਨਹੀਂ ਖਾਲਸਾ ਜੀ। ਆਖੋ ਵਾਹਿਗੁਰੂ। ਉੱਚੀ ਬੋਲੋ ਧੀਓ। ਵੈਸੇ ਸੁਣ ਰਹੀ ਹੈ ਜੇ? ਕੋਈ ਚਾਈਨਾ ਦਾ ਬੱਚਾ ਪੜ੍ਹਨ ਆਉਂਦਾ ਹੈ, ਕੋਈ ਅਫਰੀਕਾ ਦਾ ਬੱਚਾ ਪੜ੍ਹਨ ਆਉਂਦਾ ਹੈ, ਕੋਈ ਜਾਪਾਨ ਦਾ ਬੱਚਾ ਪੜ੍ਹਨ ਆਉਂਦਾ। ਜਦੋਂ ਸਾਡਾ ਸਰੂਪ ਵੇਂਹਦੇ ਆ ਨਾ, ਤੇ ਸਾਨੂੰ ਆਣ ਆਣ ਕੇ ਤਰਲੇ ਪਾਉਂਦੇ, ਇੱਕ ਪਿਕਚਰ ਸਾਡੇ ਨਾਲ ਦੇ ਦਿਓ, ਇਹੋ ਜਿਹਾ ਬੰਦਾ ਤੇ ਅਸੀਂ ਕਦੀ ਵੇਖਿਆ ਹੀ ਨਹੀਂ। ਇਹ ਸਾਡਾ ਬੈਕ ਫੁੱਟ ਤੇ ਅਸੀਂ ਤਾਂ ਗਏ ਹਾਂ। ਸਭ ਤੋਂ ਪਹਿਲਾਂ ਜਾਣੋ ਮੱਛੀ ਤੜਫਦੀ ਕਦੋਂ ਹੈ? ਇਹ ਸਿੱਧੀ ਜਿਹੀ ਗੱਲ ਕਰ ਲਈਏ। ਮੱਛੀ, ਬੋਲੋ ਜੀ।
ਪਾਣੀ ਤੋਂ ਬਾਅਦ।
ਨਹੀਂ, ਪਾਣੀ ਜਦੋਂ ਘਟੀ ਜਾਂਦਾ ਹੈ
ਫਿਰ ਵੀ ਫਿਕਰ ਮੰਦ।
ਫਿਰ ਵੀ ਤੜਫਦੀ ਵੀ ਹੁਣ ਮੇਰਾ ਪਾਣੀ ਮੁੱਕਣ ਵਾਲਾ ਹੈ। ਅਸੀਂ ਤਾਂ ਤੜਫ ਰਹੇ ਹਾਂ ਵੀ ਸਾਡੇ ਘਰੋਂ ਬਾਣੀ ਮੁੱਕਦੀ ਜਾਂਦੀ। ਮੱਛੀ ਦਾ ਜੀਵਨ ਪਾਣੀ ਹੈ। ਬੋਲੋ ਜੀ, ਗੱਜ ਕੇ ਬੋਲੋ। ਕਿੱਧਰ ਚਲੇ ਗਈ ਰੁਮਾਲ ਵਾਲੀ? ਤੈਨੂੰ ਕਹਿ ਰਿਹਾ, ਸੁਣਦੇ ਹੋਏ ਨਾ ਉਦੋਂ ਨਹੀਂ ਵੇਖੀਦਾ ਕੌਣ ਜਾ ਰਿਹਾ। ਬਚਨ 'ਚ ਧਿਆਨ ਰੱਖੀਦਾ, ਬਾਣੀ 'ਚ ਧਿਆਨ ਰੱਖੀਦਾ। ਮੱਛੀ ਕਾਹਤੋਂ ਬਿਨਾਂ ਤੜਫਦੀ? ਬੋਲੋ ਨਾ। ਤੇ ਜੇ ਸਿੱਖ ਨੂੰ ਅੱਜ ਤੜਫਣ ਦੀ ਹਾਲਤ ਆ ਗਈ ਆ, ਤੇ ਸਿੱਖ ਦਾ ਜੀਵਨ ਬਾਣੀ ਹੈ। ਮੱਛੀ ਦਾ ਕੀ? ਤੇ ਸਿੱਖ ਦਾ? ਤੁਸੀਂ ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਨੇ, ਮੈਨੂੰ ਨਹੀਂ ਪਤਾ ਤੁਸੀਂ ਪੜ੍ਹਦੀਆਂ ਕਿ ਨਹੀਂ, ਮੈਨੂੰ ਕੁਛ ਨਹੀਂ ਤੁਹਾਡੇ ਬਾਰੇ ਗਿਆਨ ਵੀ ਤੁਸੀਂ ਬਾਣੀ ਪੜ੍ਹਦੇ ਹੋ ਕਿ ਨਹੀਂ। ਮੈਂ ਤਾਂ ਕਹਿੰਦਾ ਇੱਕ ਵਾਰ ਆਪੋ ਆਪਣੇ ਘਰ ਝਾਤੀ ਮਾਰ ਲਓ, ਕੀ ਸਾਡੇ ਘਰ ਕੋਈ ਰਹਿਰਾਸ ਕਰਦਾ ਹੈ? ਕੀ ਸਾਡੇ ਘਰ ਕੋਈ ਅੰਮ੍ਰਿਤ ਵੇਲੇ ਗੁਰੂ ਕਾ ਸਿੰਘ? ਇੱਕ ਮੋਟੀ ਜਿਹੀ ਗੱਲ ਆ, ਤੁਸੀਂ ਪੇਂਡੂ ਬੈਠੇ, ਮੈਨੂੰ ਤਾਂ ਦਿਲ ਕਰਦਾ ਗੱਲਾਂ ਕਰਨ ਨੂੰ। ਸਵੇਰੇ ਤੁਸੀਂ 4 ਵਜੇ ਤੁਸੀਂ ਗਲੀ ਥਾਣੀ ਲੰਘੇ ਹੋ, ਆਖੋ ਵਾਹਿਗੁਰੂ। ਸਮਝ ਲੱਗ ਰਹੀ ਜੀ? 4 ਵਜੇ ਕਿਸੇ ਗਲੀ ਚੋਂ ਦੀ ਲੰਘੇ ਹੋ ਤੇ 4 ਵਜੇ ਬਲਬ ਜਗਿਆ ਕਿਸੇ ਦਾ, ਸਾਰਿਆਂ ਦੇ ਬੁਝੇ, ਤੇ ਉੱਥੇ ਪਾਣੀ ਚੱਲਣ ਡਿਆ। ਕਿੱਥੇ? ਕਿਸੇ ਘਰ 'ਚ, ਤੇ ਬਲਬ ਜਗ ਰਿਹਾ, ਪਾਣੀ ਚੱਲ ਰਿਹਾ। ਤੁਹਾਡੇ ਅੰਦਰ ਕੀ ਆਉਂਦਾ ਹੈ? ਬੋਲੋ।
ਬੋਲੋ ਜੀ। ਇਸ ਘਰ 'ਚ ਕੋਈ ਭਾਗਾਂ ਵਾਲਾ ਉੱਠਿਆ ਹੋਊਗਾ, ਕੋਈ ਗਾਲਾਂ ਤਾਂ ਨਹੀਂ ਨਿਕਲੀਆਂ ਮੂੰਹ ਚੋਂ? ਜੇ ਤੁਹਾਡੇ ਮਨ 'ਚ ਇਹ ਭਾਵ ਆ ਗਿਆ, ਇਸ ਘਰ 'ਚ ਕੋਈ ਭਾਗਾਂ ਵਾਲਾ ਉੱਠਿਆ, ਇਹ ਟੂਟੀ ਖੋਲ੍ਹੀ ਆ, ਇਹ ਟੂਟੀ ਖੋਲ੍ਹ ਕੇ ਇਸ਼ਨਾਨ ਕਰਕੇ ਰੱਬ ਦਾ ਨਾਮ ਜਪੂਗਾ, ਤੇ ਗੁਰੂ ਕਿਆ ਸਿੱਖਾ, ਜੇ ਇੱਕ ਸਿੱਖ ਦੇ ਮਨ 'ਚ ਇਹ ਭਾਵ ਬਣਦਾ ਹੈ ਤੇ ਗੁਰੂ ਗੋਬਿੰਦ ਸਿੰਘ ਦੇ ਮਨ 'ਚ ਕਿੰਨਾ ਬਣਦਾ ਹੋਊਗਾ, ਕਿੰਨੇ ਖੁਸ਼ ਹੁੰਦੇ ਹੋਣਗੇ। ਮੇਰੇ ਵੇਖੇ ਵਿਗਸੈ ਕਰ ਵਿਚਾਰ, ਵੇਖਦਾ ਹੋਊਗਾ, ਵਿਗਸੇ ਦਾ ਮਤਲਬ ਹੁੰਦਾ ਖਿੜਦਾ ਹੋਊਗਾ। ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਖਿੜਦੇ ਹੋਣਗੇ ਜਦੋਂ ਤੇਰਾ ਬੱਚਾ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਰੱਬ ਦੀ ਬਾਣੀ ਪੜ੍ਹਦਾ। ਮੈਂ ਇੱਥੋਂ ਤੁਰਿਆ ਸਾਂ, ਸਮਾਂ ਭੱਜ ਗਿਆ। ਆਖੋ ਵਾਹਿਗੁਰੂ, ਗੱਜ ਕੇ ਬੋਲੋ ਵਾਹਿਗੁਰੂ। ਸਾਚ ਨਾਮ ਆਧਾਰ ਮੀਨਜ਼ ਕੀ ਦੱਸਿਆ ਸੀ? ਸਾਰੇ ਬੋਲਿਓ। ਤੁਸੀਂ ਅੱਜ ਇਹ ਲਿਖ ਕੇ ਦਿੰਦੇ ਹੋ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਵੀ ਮੇਰਾ ਆਸਰਾ ਮੇਰਾ ਭਰਾ ਨਹੀਂ, ਮੇਰਾ ਆਸਰਾ ਮੇਰਾ ਪੈਸਾ ਨਹੀਂ, ਮੇਰਾ ਆਸਰਾ ਦੁਨੀਆ ਭਰ ਦੇ ਰਾਜੇ ਸ਼ਾਜੇ ਕੁਝ ਨਹੀਂ, ਮੇਰਾ ਆਸਰਾ ਕੀ ਆ? ਤੇਰੇ ਨਾਮ ਦਾ ਆਸਰਾ। ਆਖੋ ਵਾਹਿਗੁਰੂ, ਗੱਜ ਕੇ ਬੋਲੋ ਵਾਹਿਗੁਰੂ। ਉਹ ਜਿਹੜੇ ਆਸਰੇ ਲੋਕੀ ਬਣਾ ਕੇ ਬੈਠੇ ਨੇ, ਉਹਦੇ ਬਾਰੇ ਸਤਿਗੁਰੂ ਨੇ ਬਾਣੀ 'ਚ ਲਿਖਿਆ, ਜਾ ਕੋ ਮੁਸ਼ਕਲ ਅੱਤ ਬਣੇ। ਆਉਂਦੀ ਬਾਣੀ ਬੋਲੋ, ਉਹ ਭੈਣ ਚਸ਼ਮੇ ਵਾਲੀ, ਜਾਂ ਕੋ ਮੁਸ਼ਕਲ ਅੱਤ ਬਣੇ, ਅੱਗੇ ਕੀ? ਢੋਈ ਕੋਈ ਨਾ ਦਵੇ। ਇਹੋ ਜਿਹੀ ਸਿਚੁਏਸ਼ਨ ਬਣ ਜੇ, ਢੋਈ ਕੋਈ ਨਾ ਦੇ ਲਾਗੂ ਹੋਏ ਦੁਸ਼ਮਣਾ, ਚਾਰ ਚੁਫੇਰਿਓਂ ਦੁਸ਼ਮਣ ਦੁਆਲੇ ਹੋ ਜਾਣ ਤੇ ਸਾਖ ਵੀ ਜਿਹਨੂੰ ਜਿਹਨੂੰ ਆਉਂਦੀ ਉਹ ਤੇ ਬੋਲੋ, ਜਿਹਨੂੰ ਨਹੀਂ ਚੇਤੇ ਉਹਨੂੰ ਚੇਤੇ ਕਰਿਓ ਚੇਤੇ। ਸਾਖ ਵੀ ਭੱਜ ਸਭੋ ਭੱਜੇ ਆਸਰਾ ਚੁੱਕੇ ਸਭ ਅਸਰਾਓ। ਅੱਗੇ ਕੀ ਲਿਖਿਆ? ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਤੱਤੀ, ਲੱਗੇ ਨਾ। ਉਹ ਨਾਮ ਦੇ ਆਸਰੇ ਦੀ ਗੱਲ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਕਹਿੰਦੇ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ। ਅੱਜ ਤੋਂ ਆਸਰਾ ਰੱਖ ਕੇ ਸਵੇਰੇ ਵੀ ਤੇ ਸ਼ਾਮ, ਅੱਧਾ ਅੱਧਾ ਘੰਟਾ ਸਵੇਰੇ ਤੇ ਅੱਧਾ ਸ਼ਾਮ ਨੂੰ, ਚਲੋ ਬਹੁਤਾ ਨਹੀਂ, ਘੰਟਿਆਂ ਬੱਧੀ ਨਹੀਂ, ਸ਼ੁਰੂਆਤ ਕਰੋ। ਵੇਖਿਆ ਜੇ ਜਦੋਂ ਤੁਸੀਂ ਅੱਜ ਕੱਲ੍ਹ ਦੇ ਦਿਨਾਂ ਵਿੱਚ ਝੋਨਾ ਲਾਉਂਦੇ ਰਹੇ ਹੋ, ਝੋਨਾ ਲਾਉਂਦੇ ਰਹੇ, ਝੋਨਾ ਪਿੰਡ ਝੋਨਾ ਪਹਿਲੋਂ ਕੀ ਬੀਜਦੇ ਹੋ?
ਪਨੀਰੀ।
ਪਨੀਰੀ ਕਿੰਨੀ ਕੁ ਬੀਜਦੇ ਹੋ ਇੱਕ ਖੇਤ ਵਿੱਚ? ਕਿਲੋ, 2 ਕਿਲੋ। ਤੇ ਜਿੱਦਣ ਪਨੀਰੀ ਫਲਦੀ, ਜਿੱਦਣ ਪਨੀਰੀ ਦੇ ਬੂਟੇ ਫਲਦੇ, ਉਹ 2 ਕਿਲੋ ਰਹਿੰਦੇ? ਬੋਲੋ ਨਾ ਗੁਰੂ ਕਿਸੇ ਢੇਰ ਲੱਗ ਜਾਂਦੇ, ਬੋਹੜ ਉਹਨੂੰ ਕਹਿੰਦੇ ਬੋਹੜ। ਤੁਹਾਡੀ ਜ਼ਿੰਦਗੀ 'ਚ ਵੀ ਬੋਹੜ ਲੱਗਣਗੇ, ਤੁਸੀਂ 20 ਮਿੰਟ ਤੋਂ ਸ਼ੁਰੂਆਤ ਕਰੋ।
ਸ਼ੁਰੂਆਤ ਕਰੋ, ਇਹ ਤੋਂ ਬਿਨਾਂ ਸਰਨਾ ਨਹੀਂ ਜੇ। ਕਹੋ ਨਾਨਕ ਏ ਤਤ ਵਿਚਾਰਾ ਨਹੀਂ ਛੁਟਕਾਰਾ। ਇਹ ਤੋਂ ਬਿਨਾਂ ਦੁਨੀਆ ਦੇ ਲੋਕੋ ਤੁਹਾਡਾ ਭਾਵੇਂ ਐਡਮਿੰਟਨ ਆ ਗਏ ਹੋ, ਭਾਵੇਂ ਕੈਲਗਰੀ ਆ ਗਏ ਹੋ, ਭਾਵੇਂ ਸਰੀ ਆ ਗਏ, ਟੋਰਾਂਟੋ ਆ ਗਏ ਹੋ, ਇੱਕ ਗੱਲ ਨੋਟ ਕਰ ਲਓ, ਝੂਠੇ ਭਰੋਸਿਆਂ ਤੇ ਤੁਹਾਡਾ ਬੇੜਾ ਪਾਰ ਨਹੀਂ ਜੇ ਹੋਣਾ। ਭਰੋਸਾ ਜਿਹੜਾ ਗੁਰੂ ਨੇ ਦਿੱਤਾ ਹੈ, ਕਹੋ ਨਾਨਕ ਏ ਤਤ ਵਿਚਾਰਾ ਬਿਨ ਹਰ ਭਜਨ ਨਹੀਂ ਛੁਟਕਾਰਾ। ਇਹ ਤੋਂ ਬਿਨਾਂ ਤੁਹਾਡਾ ਤੇ ਤੁਹਾਡੇ ਬੱਚਿਆਂ ਦਾ ਛੁਟਕਾਰਾ ਨਹੀਂ ਜੇ ਹੋਣਾ। ਇਸ ਤਰ੍ਹਾਂ ਲੱਕ ਕਰਕੇ ਸਿੱਧੇ ਹੋ ਕੇ ਬੈਠੋ, 2 ਕੁ ਮਿੰਟ ਕਿਤੇ ਲਾ ਦਿਓ, ਹਾਂ ਪਨੀਰੀ ਵਾਂਗੂ ਕੁਝ ਕੁ ਬੂਟੇ ਲਾ ਦਿਓ। ਉਸ ਪਨੀਰੀ ਦੇ ਵਿੱਚੋਂ ਵੇਖਿਆ ਇੱਕ ਤੀਲਾ ਹੁੰਦਾ ਪਨੀਰੀ ਦਾ, ਜਦੋਂ ਆਪਾਂ ਗੱਡਦੇ ਕਿੰਨੇ ਕੁ ਹੁੰਦੇ? ਥੋੜ੍ਹੇ ਦਿਨਾਂ 'ਚ ਹੀ ਐਡੇ ਐਡੇ ਬਣ ਜਾਂਦੇ ਨਾ। ਸ਼ੁਰੂਆਤ ਕਰੋ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਰ ਦੋ, ਕਰ ਦੋ, ਕਰ ਦੋ, ਸ਼ੁਰੂਆਤ ਕਰ ਦੋ।
ਵਾਹਿਗੁਰੂ ਵਾਹਿਗੁਰੂ।
ਬੋਲਣਾ ਕਿਵੇਂ ਕਰਦੇ ਜੇ ਤੇ ਇੱਛਾ ਹੈ।
ਵਾਹਿਗੁਰੂ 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 ਵਾਹਿਗੁਰੂ
ਪਿੱਛੋਂ ਦਾ ਬਰਕਤਾਂ, ਬਰਕਤਾਂ, ਬਰਕਤਾਂ ਪੈਣਗੀਆਂ, ਬਰਕਤਾਂ।
ਵਾਹਿਗੁਰੂ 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 ਵਾਹਿਗੁਰੂ
ਖੁੱਲ ਕੇ ਬੋਲੋ, ਖੁੱਲ ਕੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਮਾਂ ਹੋ ਗਿਆ, ਇੰਨੀਆਂ ਕੁ ਬੇਨਤੀਆਂ ਜ਼ਰੂਰ ਕਰੂੰਗਾ ਤੁਹਾਡੇ ਵਿੱਚੋਂ ਜਿਨ੍ਹਾਂ ਅੰਮ੍ਰਿਤ ਨਹੀਂ ਛਕਿਆ, ਚੇਤਾ ਕਰੋ, ਇੱਥੇ ਇੱਥੇ ਹੱਥ ਮਾਰ ਕੇ ਵੇਖੋ ਕੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬਖਸ਼ੀ ਹੋਈ ਸ੍ਰੀ ਸਾਹਿਬ ਮੇਰੇ ਕੋਲ ਹੈਗੀ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਬਖਸ਼ਿਆ ਕੜਾ ਮੇਰੇ ਕੋਲ ਹੈਗਾ ਏ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬਖਸ਼ਿਸ਼ ਕੀਤੀ ਕੰਘੇ ਦੀ ਮੇਰੇ ਕੋਲ ਹੈਗੀ, ਕੇਸ ਮੇਰੇ ਕੋਲ ਹੈਗੇ, ਕਛਹਿਰਾ ਮੇਰੇ ਕੋਲ ਹੈਗਾ। ਜੇ ਨਹੀਂ ਤਾਂ ਇੱਥੇ ਨਾਮ ਲਿਖਾਇਓ। ਪ੍ਰਧਾਨ ਸਾਹਿਬ ਦੱਸਣ ਡਿਆ ਸੀ ਉਦੋਂ, ਆਖੋ ਵਾਹਿਗੁਰੂ। ਮੈਨੂੰ ਤੇ 12 ਸੀ, 12 ਛਕਿਆ ਤੁਸੀਂ ਅੰਮ੍ਰਿਤ? 12 ਸੀ।
ਰਾਜੇ ਕਿਹੜੀ ਸੰਤ ਸੀ? 12 ਦੇ ਵਿੱਚ 85 ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਸੀ। ਗੁਰੂ ਕੇ ਸਿੱਖਾਂ ਇਹਨਾਂ ਨੇ ਆਪ ਸਟੇਜ ਤੋਂ ਬੋਲਿਆ ਸੀ ਵੀ ਇਸ ਗੁਰਦੁਆਰੇ ਦਾ ਰਿਕਾਰਡ ਆ ਵੀ ਅੱਜ ਤੱਕ ਇੱਥੇ 85 ਪ੍ਰਾਣੀਆਂ ਨੇ ਇਕੱਠਿਆਂ ਅੰਮ੍ਰਿਤ ਨਹੀਂ ਛਕਿਆ। ਹੁਣ ਮੈਂ ਆਪ ਜੀ ਨੂੰ ਤਰਲਾ ਫੇਰ ਪਾਉਣਾ, 2, 4, 5 ਪ੍ਰਾਣੀ, 7, 8, 9, 10 ਜਿੰਨੇ ਹੋ ਸਕੋ ਆਪੋ ਆਪਣੇ ਨਾਮ ਪ੍ਰਬੰਧਕਾਂ ਨੂੰ ਲਿਖਾਓ ਤਾਂ ਕਿ ਇਹ 7 ਦਿਨ ਦੀ ਕੀਤੀ ਕਥਾ ਦਾ ਕੁਝ ਰਿਜ਼ਲਟ ਕੱਢ ਸਕੀਏ। ਸਤਿਗੁਰੂ ਕਿਰਪਾ ਕਰੇ। ਇੰਨਾ ਆਪ ਜੀ ਨੂੰ ਕਹਿਣ ਲੱਗਾ ਸਾਂ ਵੀ ਇਹ ਇੱਕ ਹਫ਼ਤੇ ਦੇ ਦੀਵਾਨ 'ਚ ਜਿੱਥੇ ਅੰਮ੍ਰਿਤ ਦੀ ਰੋਜ਼ ਆਪ ਜੀ ਨੂੰ ਜੋਦੜੀ ਕਰਨੀ ਆ, ਬੇਨਤੀ ਕਰਨੀ। ਸੁਖਮਨੀ ਸਾਹਿਬ ਦਾ ਇੱਕ ਪਦਾ ਹੈ, ਜੈ ਮਾਤ ਪਿਤਾ ਸੁਤ ਮੀਤ ਨਾ ਭਾਈ। ਉੱਚੀ ਬੋਲੋ। ਮਨ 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 ਨੂੰ ਸਾਹਮਣੇ ਕਰ, ਮਨ ਇਸ ਤਰ੍ਹਾਂ ਨਹੀਂ ਵੀ ਮਨ ਉਹ ਨਹੀਂ, ਨਹੀਂ ਗੱਲ ਕਰਨੀ ਹੈ ਮਨ ਨਾਲ ਵੀ ਜਿੱਥੇ ਤੇਰੇ ਮਾਂ ਪਿਓ ਭੈਣ ਭਰਾ ਤੇਰੀ ਸਹਾਇਤਾ ਨਹੀਂ ਨਾ ਕਰਨਗੇ, ਮੇਰੇ ਮਨਾ ਊਹਾਂ ਨਾਮ ਤੇਰੇ ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚੱਲੇ। ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮੈਂ ਤੇਰਾ ਭਲਾ ਕਰੂਗਾ। ਇਸ ਪਦੇ ਦੀ ਵਿਚਾਰ ਮੈਂ 7 ਦਿਨਾਂ ਦੇ ਵਿੱਚ ਮੇਰੇ ਗੁਰੂ ਨੇ ਜਿਸ ਤਰ੍ਹਾਂ ਮੇਰੇ ਕੋਲ ਕਰਾਉਣੀ, ਸਤਾ ਉਹਦੀ, ਬੋਲ ਉਹਦੇ, ਜੀਭ ਉਹਦੀ, ਬਾਣੀ ਉਹਦੀ। ਤੁਸੀਂ ਸਹਿਯੋਗ ਦੇਣਾ, ਰੋਜ਼ ਰਾਤ ਨੂੰ ਸਮੇਂ ਨਾਲ ਆਉਣਾ, 6:30 ਤੋਂ 7:30 ਵਜੇ ਤੱਕ ਲੜੀਵਾਰ ਕਥਾ ਸੁਣਨੀ ਹੈ ਮੇਰੇ ਸਾਹਿਬ ਦੀ, ਜਿਹੜੀ ਸੁਖਮਨੀ ਸਾਹਿਬ ਆਪਾਂ ਪੜ੍ਹੀ ਜਾਂਦੇ ਹਾਂ। ਆਖੋ ਵਾਹਿਗੁਰੂ। ਜਿਹੜੀ ਸੁਖਮਨੀ ਸਾਹਿਬ ਦਾ YouTube ਦੇ ਉੱਤੇ ਰੌਲਾ ਪਾਇਆ ਆ, ਜੇ ਕਰੋ ਨਾ ਇੱਕ ਸੁਖਮਨੀ ਸਾਹਿਬ ਦਾ ਪਾਠ ਤੇ ਤੁਹਾਡੇ ਘਰ ਇੰਨੇ ਪੈਸੇ ਆ ਜਾਣ ਤੁਹਾਡੇ ਕੋਲ ਮੁੱਕਣੀ ਨਾ। ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਸੁਖਮਨੀ ਸਾਹਿਬ ਪੈਸੇ ਮੰਗਣ ਨੂੰ ਨਹੀਂ ਗੀ। ਬੋਲੋ ਭਲਾ। ਇਹ ਸੁਖਮਨੀ ਸਾਹਿਬ ਪਤਾ ਕਾਹਦੇ ਲਈ ਪੜ੍ਹੀ? ਚਿਰ ਭਇਓ ਦਰਸ਼ਨ ਦੇਖੈ, ਚਿਰ ਭਇਓ ਦਰਸ਼ਨ ਦੇਖੈ, ਚਿਰ
ਭਇਓ ਦਰਸ਼ਨ ਦੇਖੈ, ਚਿਰ ਭਇਓ ਦਰਸ਼ਨ ਦੇਖੈ।
ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ
ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ।
ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਕਹਿ ਰਵਿਦਾਸ ਆਸ ਲਗ ਜੀਵੋ। ਐਸ ਕਰਕੇ ਮਿਲਿਆ ਏ, ਐਸ ਕਰਕੇ ਮਿਲਿਆ ਏ, ਐਸ ਕਰਕੇ ਸੁਖਮਨੀ ਸਾਹਿਬ ਪੜ੍ਹੀ ਦੀ ਵੀ ਅਸੀਂ ਪੜ੍ਹ ਕੇ ਸੁਖਮਨੀ ਸਾਹਿਬ ਤੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰ ਸਕੀਏ। ਚਿਰ ਭਇਓ ਦਰਸ਼ਨ ਦੇਖੈ, ਚਿਰ ਭਇਓ ਦਰਸ਼ਨ ਦੇਖੈ, ਚਿਰ
ਭਇਓ ਦਰਸ਼ਨ ਦੇਖੈ, ਚਿਰ ਭਇਓ ਦਰਸ਼ਨ ਦੇਖੈ।
ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ
ਬੈਰਾਗ ਭਇਆ, ਮਨ ਬੈਰਾਗ ਭਇਆ।
ਭਇਆ ਨਹੀਂ ਜੀ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ
ਬੈਰਾਗ ਭਇਆ, ਮਨ ਬੈਰਾਗ ਭਇਆ।
ਦਰਸ਼ਨ ਦੇਖਣੇ ਕਾ ਚਾਉ, ਦਰਸ਼ਨ ਦੇਖਣੇ ਕਾ ਚਾਉ, ਦਰਸ਼ਨ
ਦੇਖਣੇ ਕਾ ਚਾਉ, ਦਰਸ਼ਨ ਦੇਖਣੇ ਕਾ ਚਾਉ।
ਕਿੰਨਾ ਚਿਰ ਭੇਡਾਂ ਚਾਰਦਾ ਰਿਹਾ, ਮੈਸੇਜ ਮਿਲ ਗਿਆ ਸੀ। ਮੈਸੇਜ ਕੀ ਮਿਲ ਗਿਆ ਸੀ?
ਮੈਸੇਜ।
ਕਿਸੇ ਨੂੰ ਪੁੱਛਿਆ ਸੀ ਵੀ ਮੇਰੀ ਜ਼ਿੰਦਗੀ ਦਾ ਪਾਰ ਉਤਾਰਾ ਹੋ ਜੂ? ਸੁਣ ਰਹੇ ਪੁੱਤ, ਚਿੱਟੇ ਦਮਾਲੇ ਵਾਲੀ ਧੀ, ਸੁਣ ਰਹੇ ਹੋ ਨਾ? ਵੀ ਮੇਰੀ ਜ਼ਿੰਦਗੀ ਦਾ, ਤੇ ਉਹ ਜਿਹਨੂੰ ਪੁੱਛਿਆ ਸੀ ਉਹ ਕਹਿੰਦਾ ਪਾਰ ਉਤਾਰਾ ਤੇ ਅਜੇ ਮੇਰਾ ਵੀ ਨਹੀਂ ਹੋਇਆ। ਇਹ ਸੱਚੇ ਸਾਧੂ ਦੀ ਕਹਾਣੀ ਹੈ, ਜੋ ਹੈ ਸੋ ਬੋਲਿਆ। ਇਹ ਨਹੀਂ ਕਿਹਾ ਝੂਠਾ ਹੀ ਹਾਂ ਕਰ ਦੇਂਗੇ, ਹਮਾਰੀ ਮਹਿਮਾ ਤੋਂ ਅਪਰੰਪਾਰ ਹੈ ਨਾ। ਉਹਨੇ ਇਹ ਗੱਲ ਆਖੀ ਪਾਰ ਉਤਾਰਾ ਤੇ ਅਜੇ ਕੋਈ ਕਹਿੰਦਾ ਹੈ ਨਾ, ਹਰ ਬੰਦਾ ਥੋੜਾ ਕਹਿੰਦਾ ਹੈ। ਕਿੰਨੀ ਚੰਗੀ ਆਤਮਾ ਹੋ ਗਈ ਜਿਹਨੇ ਆਖਿਆ ਪਾਰ ਉਤਾਰਾ ਤੇ ਲੱਭਦੇ ਨਹੀਂ ਹੁਣ ਨਹੀਂ। ਭਲਾ ਸੀ, ਪੈਰ ਫੜ ਲਏ ਘੁੱਟ ਕੇ, ਸਵਾਸ ਛੱਡਣ ਲੱਗਾ ਸੀ ਉਹ ਸਾਧੂ ਜਿਹਨੇ ਕਿਹਾ ਪਾਰ ਉਤਾਰਾ ਤੇ ਮੇਰਾ ਵੀ ਨਹੀਂ ਹੋਇਆ। ਰੱਖ ਕੇ ਉਹਦੇ ਗੂਠਿਆਂ ਦੇ ਉੱਤੇ ਇਤਨਾ ਸਿਰ ਤੇ ਚੀਕ ਮਾਰ ਕੇ ਕਹਿੰਦਾ ਮੈਂ ਤੇ ਤੈਨੂੰ ਦੁੱਧ ਪਿਆਇਆ, ਮੈਂ ਤਾਂ ਤੇਰੀਆਂ ਲੱਤਾਂ ਘੁੱਟੀਆਂ। ਪਤਾ ਲੱਗ ਰਿਹਾ ਜੀ? ਮੈਂ ਤਾਂ ਤੇਰੀਆਂ ਲੱਤਾਂ ਘੁੱਟੀਆਂ ਵੀ ਤੂੰ ਮੇਰਾ, ਉੱਚੀ ਬੋਲੋ, ਅੱਜ ਤੂੰ ਜਾਂਦੇ ਜਾਂਦੇ ਨੇ ਮੈਨੂੰ ਜਵਾਬ ਦੇ ਦਿੱਤਾ, ਹੁਣ ਮੈਂ ਕਿਹਦੇ ਕੋਲ ਜਾਵਾਂ? ਤੇ ਉਹਨੇ ਮਰਦੇ ਮਰਦੇ ਨੇ ਆਖਿਆ ਮੈਂ ਜਵਾਬ ਨਹੀਂ ਦਿੱਤਾ, ਮੈਂ ਤੇਰਾ ਜਵਾਬ ਦਊਂਗਾ। ਜਵਾਬ ਨਹੀਂ ਦਿੱਤਾ, ਜਵਾਬ ਦਊਂਗਾ ਤੈਨੂੰ। ਨਹੀਂ ਪਤਾ ਲੱਗਾ ਕੋਈ ਸਮਝ ਲੱਗ? ਜਵਾਬ ਦੇਣਾ ਨਾ ਨਹੀਂ ਕੀਤੀ, ਮੈਂ ਆਨਸਰ ਕਰੂੰਗਾ ਤੈਨੂੰ। ਦੱਸੋ ਜੀ, ਕੋਈ ਹੁਕਮ ਕਰੋ। ਕਹਿੰਦੇ ਤੂੰ ਕਹਿੰਦਾ ਨਾ ਮੇਰਾ ਪਾਰ ਉਤਾਰਾ, ਪਾਰ ਉਤਾਰਾ ਕਰਨ ਵਾਲਾ ਇਸੇ ਜੰਗਲ ਵਿੱਚ ਤੈਨੂੰ ਆਣ ਕੇ ਮਿਲੂਗਾ, ਇਹ ਮੇਰਾ ਵਚਨ ਰਿਹਾ। ਇਸੇ ਜੰਗਲ 'ਚ ਆਣ ਕੇ ਮਿਲੂਗਾ, ਇਹ ਮੇਰਾ ਵਚਨ ਰਿਹਾ।
ਆਖਰੀ ਸਵਾਸ ਤੇ ਸੀ, ਸਾਹ ਖਿੱਚ ਖਿੱਚ ਕੇ ਲੈਂਦਾ ਸੀ ਉਹ ਫਕੀਰ। ਤੁਸੀਂ ਚੰਗੇ ਬੰਦੇ ਹੋ, ਧਿਆਨ ਨਾਲ ਸੁਣੋ। ਮੇਰੀ ਆਤਮਾ ਕਹਿੰਦੀ ਤੁਸੀਂ ਚੰਗੇ ਬੰਦੇ ਹੋ। ਸਾਹ ਖਿੱਚ ਖਿੱਚ ਕੇ ਲੈਂਦਾ ਸੀ। ਉਹਨੇ ਕਿਹਾ, ਬੋਲ ਬਾਬਾ ਬੋਲ, ਜਾਂਦਾ ਜਾਂਦਾ ਦੱਸ। ਉਹਨੇ ਕਿਹਾ, ਇੱਥੇ ਹੀ ਆਊ ਜੰਗਲ ਦੇ ਵਿੱਚ ਹੀ, ਕਿਸ ਤਰ੍ਹਾਂ ਦਾ ਹੋਊਗਾ ਮੈਂ ਕਿਸ ਤਰ੍ਹਾਂ ਪਛਾਣੂ? ਸਮਝ ਰਹੇ ਹੋ ਜੀ, ਮੈਂ ਕਿਸ ਤਰ੍ਹਾਂ
ਪਛਾਣੂ?
ਤੇ ਉਹਨੇ ਕਿਹਾ, ਉਹਦੇ ਘੋੜੇ ਦਾ ਰੰਗ ਨੀਲਾ ਹੋਣਾ, ਜਿਹਨੇ ਤੇਰਾ ਬੇੜਾ ਪਾਰ ਕਰਨਾ ਨਾ ਉਹਦੇ ਘੋੜੇ ਦਾ ਰੰਗ ਨੀਲਾ। 7.25 ਫੁੱਟ ਉੱਚਾ ਕੱਦ ਆ ਉਹਦਾ। ਇਹ ਦੱਸਣ ਡਿਆ ਜੇ ਜਾਂਦਾ ਜਾਂਦਾ ਸਾਧੂ, ਜਾਂਦਾ ਜਾਂਦਾ ਸਾਧੂ ਕਹਿੰਦਾ ਵੀ ਜਿਹਨੇ ਆਉਣਾ ਹੈ ਨਾ ਪਾਰ ਉਤਾਰਾ ਕਰਨ, ਉਹਦੇ ਘੋੜੇ ਦਾ ਰੰਗ 7.25 ਫੁੱਟ ਉੱਚਾ ਦਾ ਕੱਢਿਆ, ਮੋਢੇ ਤੇ ਸੁਨਹਿਰੀ ਬਾਜ ਬੈਠਾ ਹੈ, ਉਹਦੇ ਹੀਰਿਆਂ ਦੀ ਜੜੀ ਕਲਗੀ ਆ ਉਹਦੇ ਸਿਰ ਤੇ। ਇੱਕ ਗੱਲ ਤੈਨੂੰ ਜਾਂਦਾ ਜਾਂਦਾ ਦੱਸਦਾ, ਉਹਦੇ ਵਰਗਾ ਹੋਰ ਕੋਈ ਹੈ ਹੀ ਨਹੀਂ। ਜਿਹਨੇ ਤੇਰਾ ਬੇੜਾ ਪਾਰ ਕਰਨਾ ਉਹਦੇ ਵਰਗਾ ਹੋਰ ਕੋਈ ਹੈ ਨਹੀਂ। ਤੇ ਜਿਹਦੇ ਵਰਗਾ ਤੂੰ ਅੱਜ ਤੱਕ ਕੋਈ ਨਾ ਵੇਖਿਆ ਹੋਇਆ, ਉਹਨੂੰ ਸਮਝ ਲਈ ਉਹ ਤੇਰਾ ਹੀ ਬੇੜਾ ਪਾਰ ਕਰਨਾ ਹੈ। ਅੱਜ ਲੱਭਦਾ ਰਿਹਾ, ਆਪ ਤੇ ਸਵਾਹ ਛੱਡ ਗਿਆ। 1 ਸਾਲ, 2 ਸਾਲ, 3 ਸਾਲ ਜ਼ਿੰਦਗੀ ਦੇ ਲੰਘ ਗਏ। ਉਹ ਦਿਨ 65, 60, 70 ਸਾਲ ਦਾ ਸੀ, ਅੱਜ 90 ਸਾਲ ਦਾ ਹੋ ਗਿਆ। ਰੋਜ਼ ਭਰਵੱਟੇ ਚੁੱਕਿਆ ਕਰੇ, ਇਸ ਤਰ੍ਹਾਂ ਤੇ ਵੇਖਿਆ ਕਰੇ, ਕੋਈ ਓਡੇ ਲੰਮੇ ਕੱਦ ਵਾਲਾ ਹੋਵੇ, ਨੀਲੇ ਘੋੜੇ ਵਾਲਾ ਹੋਵੇ। ਰਾਤ ਦਿਨ ਰੋਂਦਾ ਜੰਗਲ ਦੇ ਵਿੱਚ ਤੁਰਿਆ ਫਿਰਿਆ ਕਰੇ। ਇੱਕ ਦਿਨ ਬਹਿ ਗਿਆ, ਲੱਤਾਂ ਰਹਿ ਗਈਆਂ। ਪੋਤਰੇ ਨੂੰ ਕਹਿੰਦਾ, ਹੁਣ ਤੂੰ ਭੇਡਾਂ ਲੈ ਕੇ ਜਾਇਆ ਕਰ, ਮਗਰ ਇੱਕ ਸ਼ਰਤ ਤੇ, ਜੇ ਤੈਨੂੰ ਕਦੀ ਕੋਈ ਨੀਲੇ ਰੰਗ ਦੇ ਘੋੜੇ ਵਾਲਾ ਮਿਲੇ, ਜੇ ਕੋਈ ਕਲਗੀ ਵਾਲਾ ਮਿਲੇ, ਤੇ ਪੁੱਤ ਛੇਤੀ ਆਣ ਕੇ ਮੈਨੂੰ ਦੱਸੀਂ, ਉਹਨੇ ਮੇਰਾ ਬੇੜਾ ਬੰਨੇ ਲਾਉਣਾ ਹੈ। ਤੁਸੀਂ ਤੇ ਮੈਂ ਤੇ ਭੁੱਲ ਹੀ ਗਏ ਵੀ ਬੇੜਾ ਵੀ ਬੰਨੇ ਲੱਗਣਾ ਹੈ। ਉਹ ਤੇਲੀ ਸੰਧਾ ਬਲਦ ਕਰ, ਜਿਸ ਤਰ੍ਹਾਂ ਤੇਲੀ ਦਾ ਬਲਦ ਨਹੀਂ ਜੋਧੀਦਾ, ਕੀ ਕਰੀਦਾ? ਖੋਪੇ ਦੇ ਕੇ ਛੱਡ ਦਈਦਾ ਹੈ। ਉਹ ਸਾਰਾ ਦਿਨ ਵਗਦਾ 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 ਮਨ ਵਿੱਚ ਇਹ ਸੋਚਦਾ ਹੈ ਵੀ ਮੈਂ ਪਤਾ ਨਹੀਂ ਕਿਤੇ ਦਾ ਕਿਤੇ ਪਹੁੰਚ ਗਿਆ, ਪਤਾ ਨਹੀਂ ਕਿੱਥੇ ਪਹੁੰਚ ਗਿਆ। ਮਗਰ ਜਦੋਂ ਅੱਖਾਂ ਤੋਂ ਖੁੱਲ੍ਹਦੀ ਪੱਟੀ, ਉੱਥੇ ਦਾ। ਅਸੀਂ ਵੀ ਸਾਰਾ ਜੀਵਨ ਭਾਵੇਂ ਐਡਮਿੰਟਨ ਤੇ ਭਾਵੇਂ ਕੈਲਗਰੀ ਕੰਮ ਕਰਕੇ, ਰੂਹ ਤੇ ਜਿੱਥੋਂ ਤੁਰੀ ਖਾਲੀ ਹੱਥ ਹੀ ਤੁਰੀ ਤੇ ਖਾਲੀ ਹੱਥ ਹੀ ਬੈਠੀ, ਇਹਦੇ ਪੱਲੇ ਵੀ ਕੀ ਹੈ? ਪੋਤਰੇ ਨੂੰ ਕਹਿਣ ਲੱਗਾ, ਪੁੱਤ ਹੁਣ ਤੂੰ ਭੇਡਾਂ ਲੈ ਕੇ ਜਾਇਆ ਕਰਨਾ, ਕੋਈ ਇਹੋ ਜਿਹਾ ਬੰਦਾ ਤੈਨੂੰ ਮਿਲੇ ਨਾ, ਇਹੋ ਜਿਹੀ ਸ਼ਖਸੀਅਤ ਮਿਲੇ, ਛੇਤੀ ਆਣ ਕੇ ਮੈਨੂੰ ਦੱਸੀਂ। ਮੈਂ ਸੋਚਦਾ ਜਿੰਨੇ ਮੇਰੇ ਸਵਾਸ ਨਿਕਲਣ ਤੋਂ ਪਹਿਲੋਂ ਪਹਿਲੋਂ ਮੈਨੂੰ ਉਹਦੇ ਦਰਸ਼ਨ ਹੋ ਜਾਣ। ਮੇਰਾ ਮੁਰਸ਼ਿਦ ਕਹਿੰਦਾ ਸੀ ਉਹਨੇ ਤੇਰਾ ਪਾਰ ਉਤਾਰਾ ਕਰਨਾ।
ਇੱਕ ਦਿਨ ਭਾਗਾਂ ਵਾਲੀ ਘੜੀ ਆਈ, ਪੋਤਰਾ ਭੱਜਾ ਜਿਹਾ ਦੌੜਿਆ ਆਇਆ ਛੋਟਾ ਜਿਹਾ, ਦਾਦੂ ਦੌੜ, ਦਾਦਾ ਦੌੜ, ਜਿਹੋ ਜਿਹਾ ਤੂੰ ਕਹਿੰਦਾ ਸੀ ਮੈਂ ਅੱਜ ਜਮਨਾ ਨਦੀ ਕੰਢੇ ਤੇ ਫਿਰਦਾ ਵੇਖਿਆ ਏ, ਮੈਂ ਵੇਖਿਆ ਇਹੋ ਜਿਹਾ ਜਿਹਦਾ 7.25 ਫੁੱਟ ਉੱਚਾ ਕੱਦ ਆ। ਦਾਦਾ ਮੈਂ ਵੇਖਿਆ ਉਹਦੀਆਂ ਗੋਡਿਆਂ ਤੋਂ ਲੰਮੀਆਂ ਬਾਹਾਂ, ਦਾਦਾ ਮੈਂ ਵੇਖਿਆ ਉਹਦੇ ਘੋੜੇ ਦਾ ਰੰਗ ਨੀਲਾ, ਉਹਦੇ ਮੋਢੇ ਤੇ ਜਿਹੜਾ ਬਾਜ ਬੈਠਾ ਸੁਨਹਿਰੀ ਰੰਗ ਦਾ ਹੈ, ਕਿਤੇ ਉਹ ਹੀ ਨਾ ਹੋਵੇ, ਛੇਤੀ ਦੌੜ। ਗੁਰੂ ਕਿਹਾ ਸਿੱਖਾ, ਕਹਿਣਾ ਤੇ ਇਹ ਸੀ ਸੁਖਮਨੀ ਸਾਹਿਬ ਪੜ੍ਹ ਕੇ ਵੀ ਚਿਰ ਪਇਓ ਦਰਸ਼ਨ। ਉੱਚੀ ਬੋਲੋ, ਮੇਰੀ ਇਹ YouTube 'ਚੋਂ ਪੈਸੇ ਲੱਭਦੇ ਹੋ ਤੁਸੀਂ। ਸੁਖਮਨੀ ਸਾਹਿਬ ਬਾਰੇ ਮੈਂ ਫਿਰ ਤੁਹਾਨੂੰ ਹੱਥ ਜੋੜਾਂ, ਸੁਖਮਨੀ ਸਾਹਿਬ ਇਸ ਕਰਕੇ ਨਾ ਪੜ੍ਹੋ ਵੀ ਪੈਸੇ ਤੁਹਾਡੇ ਘਰ 'ਚ ਆਉਣ। ਜਦੋਂ ਜਿਸ ਦਾ ਪਰਛਾਵਾਂ ਹੈ ਨਾ, ਇਹ ਦੁਨੀਆ ਭਰ ਦੀ ਦੌਲਤ ਰੱਬ ਦਾ ਪਰਛਾਵਾਂ ਹੈ। ਹਾਜ਼ਰ ਹੋ ਜੀ, ਦੁਨੀਆ ਭਰ ਦੀ ਸੁੱਖ ਇਹ ਰੱਬ ਦਾ ਕੀ ਹੈ? ਤੇ ਜਦੋਂ ਰੱਬ ਤੁਹਾਡੇ ਘਰ ਆ ਗਿਆ, ਪਰਛਾਵਾਂ ਪਿੱਛੇ ਥੋੜ੍ਹਾ ਰਹਿਣਾ ਹੈ। ਇਹ ਦੁਨੀਆ ਭਰ ਦੀਆਂ ਦੌਲਤਾਂ ਵੀ ਤੁਹਾਡੇ ਘਰ ਆ ਜਾਂਦੀਆਂ ਜਦੋਂ ਰੱਬ ਤੁਹਾਡੇ ਘਰ ਆਊਗਾ। ਭੱਜ ਹੌਲੀ ਹੌਲੀ ਲੱਤਾਂ ਧੂੰਦਾ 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 ਮੋਢੇ ਤੇ ਬੱਚੇ ਦੇ ਹੱਥ ਰੱਖਿਆ। ਕੁਝ ਦੂਰ ਸੀ ਤੇ ਸਾਹਮਣੇ ਲਿਸ਼ਕਦੀ ਕਲਗੀ ਦਿਸੀ। ਆਂਹਦਾ ਛੱਡ ਦੇ ਬੇਟਾ, ਮੇਰੀ ਮੰਜ਼ਿਲ ਮਿਲ ਗਈ। ਦਾਦਾ ਡਿੱਗ ਪਏਗਾ। ਕੋਈ ਗੱਲ ਨਹੀਂ, ਹੁਣ ਡਿੱਗੂੰਗਾ ਵੀ ਤੇ ਉਹਦੇ ਚਰਨਾਂ ਤੇ ਡਿੱਗੂੰ।